ਜ਼ਿੰਦਗੀ ਦੀਆਂ ਕੁਝ ਮਹੱਤਵਪੂਰਨ ਗੱਲਾਂ ਕਿ ਸਰੀਰ ਆਰਾਮ ਦੀ ਤਲਾਸ਼ ਵਿੱਚ ਆ, ਪਰ ਹਾਲਾਤ ਪੈਸਿਆਂ ਦੀ ਤਲਾਸ਼ ਵਿੱਚ ਆ, ਤੇ ਮਨ ਸ਼ਾਂਤੀ ਦੀ ਤਲਾਸ਼ ਵਿੱਚ ਆ, ਤੇ ਦਿਲ ਆਪਣਿਆਂ ਦੀ ਤਲਾਸ਼ ਵਿੱਚ ਆ। ਜੋ ਤੁਹਾਡੇ ਹੋਣ ਦਾ ਮੁੱਲ ਨਹੀਂ ਜਾਣਦੇ, ਉਹਨਾਂ ਨੂੰ ਛੱਡ ਦੇਣਾ ਹੀ ਚੰਗਾ। ਵਿਸ਼ਵਾਸ ਹੀ ਵਿਸ਼ਵਾਸਘਾਤ ਨੂੰ ਜਨਮ ਦਿੰਦਾ। ਜਾਣ ਪਹਿਚਾਣ ਵੱਡੇ ਲੋਕਾਂ ਨਾਲ ਨਹੀਂ, ਬਲਕਿ ਉਹਨਾਂ ਲੋਕਾਂ ਨਾਲ ਰੱਖੋ ਜੋ ਸਮੇਂ ਸਿਰ ਤੁਹਾਡਾ ਸਾਥ ਦੇਣ। ਕਹਿਣ ਨੂੰ ਤਾਂ ਬਹੁਤ ਗੱਲਾਂ, ਪਰ ਚੁੱਪ ਰਹਿਣ ਵਿੱਚ ਹੀ ਸਕੂਨ ਆ। ਚੰਗੀ ਜ਼ਿੰਦਗੀ ਜਿਉਣ ਵਾਸਤੇ ਪੈਸਾ ਨਹੀਂ, ਬਲਕਿ ਚੰਗਾ ਹਮਸਫਰ ਹੋਣਾ ਚਾਹੀਦਾ। ਇਹ ਜਦੋਂ ਸਮਾਂ ਆਪਣਾ ਨਾ ਰਹੇ, ਉਦੋਂ ਆਪਣੇ ਵੀ ਆਪਣੇ ਕਿੱਥੇ ਰਹਿੰਦੇ ਆ। ਕੌਣ ਕਹਿੰਦਾ ਕਿ ਦੁੱਖ ਵੰਡਣ ਨਾਲ ਘਟਦਾ? ਦੁੱਖ ਵੰਡਣ ਨਾਲ ਘਟਦਾ ਨਹੀਂ, ਬਲਕਿ ਅੱਜ ਦੇ ਸਮੇਂ ਵਿੱਚ ਦੁੱਖ ਵੰਡਣ ਨਾਲ ਮਜ਼ਾਕ ਬਣਦਾ। ਜੇਕਰ ਤੁਹਾਡੇ ਤੇ ਕੋਈ ਮਰਦਾ ਤਾਂ ਕੋਸ਼ਿਸ਼ ਕਰੋ ਉਹ ਜਿਉਂਦਾ ਰਹੇ। ਤੇ ਇਹ ਗੱਲ ਹਮੇਸ਼ਾ ਯਾਦ ਰੱਖੋ, ਤੁਹਾਡੀ ਵਜ੍ਹਾ ਕਰਕੇ ਕੋਈ ਵੀ ਰੱਬ ਦੇ ਸਾਹਮਣੇ ਰੋਵੇ ਨਾ, ਕਿਉਂਕਿ ਦੂਜਾ ਮੌਕਾ ਸਿਰਫ ਕਹਾਣੀ ਦਿੰਦੀ ਆ, ਜ਼ਿੰਦਗੀ ਨਹੀਂ। ਇਹ ਸੀ ਜੀ ਅੱਜ ਦੀ ਵੀਡੀਓ। ਜੇਕਰ ਵਧੀਆ ਲੱਗੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।